ਤਰਨਤਾਰਨ ਵਿੱਚ ਪੈਂਦੇ ਕਸਬਾ ਖਾਲੜਾ ਦੇ ਚਾਨਣ ਸਿੰਘ ਨਾਮ ਦੇ ਇੱਕ ਨੌਜਵਾਨ ਨੇ ਪੱਤਰਕਾਰੀ ਦੇ ਕਿੱਤੇ ਨੂੰ ਸ਼ਰਮਸ਼ਾਰ ਕਰ ਦਿੱਤਾ ਹੈ। ਦਰਅਸਲ ਤਰਨਤਾਰਨ ਦੇ ਸੀਆਈਏ ਸਟਾਫ ਦੀ ਪੁਲਿਸ ਨੇ ਚਾਨਣ ਸਿੰਘ ਸਮੇਤ ਸੱਤ ਜਾਣਿਆਂ ਨੂੰ ਇੱਕ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਦੇ ਨਾਲ ਕਾਬੂ ਕੀਤਾ ਹੈ। ਪ੍ਰੈਸ ਦੀ ਤਾਕਤ ਦਾ ਗਲਤ ਇਸਤੇਮਾਲ ਕਰਕੇ ਚਾਨਣ ਸਿੰਘ ਇਹ ਕਾਲਾ ਧੰਦਾ ਕਰਦਾ ਸੀ। ਫੜੀ ਗਈ ਹੈਰੋਇਨ ਦੀ ਕੀਮਤ ਕੌਮਾਂਤਰੀ ਬਾਜ਼ਾਰ ਵਿੱਚ ਕਰੀਬ ਪੰਜ ਕਰੋੜ ਦੱਸੀ ਜਾ ਰਹੀ ਹੈ। ਦੋਸ਼ੀ ਚਾਨਣ ਸਿੰਘ ਬਤੌਰ ਪੱਤਰਕਾਰ ਇੱਕ Punjabi ਅਖਬਾਰ ਲਈ ਕੰਮ ਕਰਦਾ ਸੀ। ਫੜੇ ਗਏ ਦੋਸ਼ੀਆਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਾਮ ਸਿੰਘ ਗਗਨ ਹੈ, ਪੁੱਤਰ ਸੱਜਣ ਸਿੰਘ, ਜੱਟ ਵਾਸੀ ਮਮੂਦਵਾਲਾ, ਇਹ ਪੈਂਦਾ ਥਾਣਾ ਮਖੂ 'ਚ, ਫਿਰੋਜ਼ਪੁਰ ਜ਼ਿਲ੍ਹਾ। ਇੱਕ ਹੰਸਵੀਰ ਸਿੰਘ ਹੰਸ ਹੈ, ਪੁੱਤਰ ਸਤਨਾਮ ਸਿੰਘ, ਇਹ ਥਾਣਾ ਉੱਬੋਕੇ ਪੱਟੀ ਦਾ, ਤੇ ਇੱਕ ਸੁਖਦੇਵ ਸਿੰਘ ਸਨ of Kulwant Singh, ਜੱਟ ਵਾਸੀ ਕੰਡਿਆਲਾ, ਇਹ ਵੀ ਪੱਟੀ 'ਚ। ਇਹਨਾਂ ਤਿੰਨਾਂ ਬੰਦਿਆਂ ਤੋਂ ਇਹਨਾਂ ਨੇ ਦੌਰਾਨੇ ਨਾਕਾਬੰਦੀ ਤਕਰੀਬਨ ਇੱਕ ਕਿਲੋ ਜਿਹੜੀ ਹੈਰੋਇਨ ਆ ਇਹ ਬਰਾਮਦ ਕੀਤੀ ਹੈ ਤੇ ਇਹਦੇ ਬਾਰੇ ਪਰਚਾ ਜਿਹੜਾ ਇਹ ਦਰਜ ਕਰ ਦਿੱਤਾ ਗਿਆ ਥਾਣਾ ਸਰਹਾਲੀ ਵਿਖੇ। ਇਸੇ ਤਰ੍ਹਾਂ ਹੀ ਇਹ ਜਿਹੜਾ ਇਹਨਾਂ ਦੇ ਵਿੱਚੋਂ ਜਿਹੜਾ ਸੁਖਦੇਵ ਸਿੰਘ ਆ, ਇਹ ਪੱਟੀ ਜਿਹੜੀ ਕੋਰਟ ਆ ਉਹਦੇ ਵਿੱਚ ਏਜੰਟ ਦਾ ਕੰਮ ਕਰਦਾ, ਜਿਵੇਂ ਇਹ ਪਾਸਪੋਰਟ ਵਗੈਰਾ ਤੇ ਲਾਇਸੈਂਸ ਬਣਾਉਂਦੇ ਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।